ਰਾਤ ਮੈਂ ਤੁਹਾਨੂੰ ਦੱਸਿਆ ਸੀ ਕਿ ਰਾਤ ਨੂੰ 10 ਵਜੇ ਪੁਲਿਸ ਆਉਂਦੀ ਹੈ ਮੇਰੇ ਘਰੇ ਤੇ ਘਰ ਨੂੰ ਘੇਰਾ ਪਾ ਕੇ ਖੜ ਜਾਂਦੇ ਆ ਤੇ ਹੁਣ ਹਲੇ ਥੋੜਾ ਸਮਾਂ ਪਹਿਲਾਂ ਇਦੋਂ ਅੱਧਾ ਪੌਣਾ ਘੰਟਾ ਪਹਿਲਾਂ ਮੇਰੇ ਘਰ ਤੋਂ ਜਾਂਦੇ ਆ ਅੱਜ ਉਹ ਘਟਨਾ ਹੋਈ ਆਪਾਂ ਸਾਰਿਆਂ ਨੇ ਦੇਖਿਆ ਕਿ ਜਿਹੜਾ ਕੁੰਬਣਾ ਵਾਲਾ ਦੂਜਾ ਮੁੰਡਾ ਜ਼ਖਮੀ ਸੀ ਜਿਹਦੇ ਅੱਖ ਦੇ ਵਿੱਚ ਛੁਰਾ ਮਾਰਿਆ ਗਿਆ ਸੀ ਉਹਦੀ ਅੱਜ ਮੌਤ ਹੋ ਗਈ ਉਹਦਾ ਸਸਕਾਰ ਸੀ ਮੈਨੂੰ ਘਰੇ ਕੇਰ ਲਿਆ ਪੁਲਿਸ ਨੇ ਚਾਰਜ ਕਰੋਂ ਘਰ ਨੂੰ ਕੇਰ ਕੇ ਬੰਦ ਕਰਤਾ ਅੰਦਰ ਨਜ਼ਰਬੰਦ ਕਰਤਾ ਉਧਰੋਂ ਅਮਤੋਜ ਮਾਨ ਦੇ ਆਲੇ-ਦੁਆਲੇ ਪੁਲਿਸ ਨੇ ਕੇਰਪ ਕੱਤ ਲਿਆ ਉਧਰੋਂ ਕੁੰਬਣਾ ਪਿੰਡ ਦੇ ਵਿੱਚ ਘਟੋ ਘਟ ਹਜ਼ਾਰਾਂ ਬੰਦਾ ਪੁਲਿਸ ਦਾ ਲਾ ਕੇ ਕਿਸੇ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਗਿਆ ਕਿਸੇ ਬੰਦੇ ਨੂੰ ਕਿਸੇ ਪੱਤਰਕਾਰ ਨੂੰ ਤਾਂ ਸਿਸਕਾਰ ਮੁੰਡੇ ਦਾ ਖਰਾਪ ਆ ਜਾਣੇ ਅੱਛਾ ਜੀ ਅਸੀਂ ਅਨਸਾਫ਼ ਲਈ ਬੋਲਾਂਗੇ ਅਸੀਂ ਆਪਣੇ ਹੱਕ ਲਈ ਬੋਲਾਂਗੇ ਅਸੀਂ ਕਿਤੇ ਸਿਸਕਾਰ ਤੇ ਜਾਣਾ ਚਾਹਾਂਗੇ ਤਾਂ ਨਹੀਂ ਜਾਣ ਦਿੱਤਾ ਜਾਊਗਾ ਮੈਂ ਰਾਤ 10 ਵਜੇ ਦਾ ਆਪਦੇ ਘਰੇ ਨਜ਼ਰ ਬੰਦਾ ਤੁਹਾਨੂੰ ਮੈਂ ਰਾਤ ਇੱਕ ਲਾਈਵ ਕੀਤਾ ਵੀਡੀਓ ਪਾਈ ਵੀ ਚੈਨਲਾਂ ਤੇ ਵੀ ਗੱਲ ਚੱਲੀ ਗਈ ਪੂਰੇ ਪੰਜਾਬ 'ਚ ਗੱਲ ਚੱਲੀ ਗਈ ਪੰਜਾਬ ਦੇ ਲੋਕੋ ਘੱਟੋ-ਘੱਟ ਤੁਸੀਂ ਉੱਠ ਕੇ ਤਾਂ ਆ ਸਕਦੇ ਸੀ ਯਾਰ ਪਰ ਨਹੀਂ ਅੱਜ ਕਿਸਾਨਾਂ ਦੇ ਉੱਤੇ ਪਿੰਡ ਸ਼ੇਰਗੜ ਜ਼ਿਲ੍ਹਾ ਬਠਿੰਡਾ ਦੇ ਵਿੱਚ ਭਾਰਤੀ ਕਿਸਾਨ ਜੁਨਾਗਰਾਹਾਂ ਨੇ ਜਿਹੜਾ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ ਉਹਨੂੰ ਉਹਨਾਂ ਕਿਸਾਨਾਂ ਨੂੰ ਬਿਨਾ ਉਹਨਾਂ ਦਾ ਬਣਦਾ ਜਿਹੜਾ ਮੌਜਾ ਬਣਦੇ ਪੈਸੇ ਆ ਜ਼ਮੀਨਾਂ ਦੇ ਉਹ ਬਿਨਾ ਦਿੱਤੇ ਤੋਂ ਘੱਟ ਰੇਟ ਦੇ ਕੇ ਜ਼ਮੀਨਾਂ ਨੂੰ ਰੋਕਿਆ ਜਾ ਰਿਹਾ ਦੱਬਿਆ ਜਾ ਰਿਹਾ ਧੱਕੇ ਨਾਲ ਅੱਜ ਉਹਦੇ ਲਈ ਕਿਸਾਨ ਅੱਜ ਪ੍ਰਦਰਸ਼ਨ ਕਰ ਰਹੇ ਸੀ ਰੋਸ ਮਜਾਰਾ ਕਰ ਰਹੇ ਸੀ ਅੱਜ ਡਾਂਗਾ ਭਰਾਈਆਂ ਅੱਜ ਉੱਥੇ ਅਥਰੂ ਗੈਣ ਦੀਆਂ ਗੋਲ ਆਪਣਾ ਗੋਲੇ ਭਰਾਏ ਅੱਜ ਪਾਣੀ ਦੀਆਂ ਬਿਛਾੜਾਂ ਮਾਰੀਆਂ ਰਬੜ ਦੀਆਂ ਗੋਲੀਆਂ ਚਲਾਈਆਂ ਜਾਂਦੀਆਂ ਕਿਸਾਨਾਂ ਦੇ ਉੱਤੇ ਜਿਹੜੀਆਂ ਰਬੜ ਦੀਆਂ ਗੋਲੀਆਂ ਸਿੱਧੀਆਂ ਬਿਛਾੜਾਂ ਪਾਣੀ ਦੀਆਂ ਅਥਰੂ ਘਾਏ ਦੇ ਗੋਲੇ ਡਾਂਗਾ ਨਾਲ ਸਿਰ ਪਾੜੇਗੇ ਜਿਵੇਂ ਕੁਝ ਸਮਾਂ ਪਹਿਲਾਂ ਸਾਡੇ ਕਿਸਾਨਾਂ ਨਾਲ ਸ਼ੰਭੂ ਬਾਰਡਰ ਤੇ ਹੋਇਆ ਦੇਖਨੌਰੀ ਬਾਰਡਰ ਤੇ ਹੋਇਆ ਸੀ ਉੱਥੇ ਦਾ ਇਹ ਕਹਿੰਦੇ ਭਾਜਪੀ ਨੇ ਕੀਤਾ ਹਰਿਆਣੇ ਨੇ ਕੀਤਾ ਫਲਾਣੇ ਨੇ ਕੀਤਾ ਇੱਥੇ ਕੌਣ ਹੈ ਅਇ ਤੇ ਪੰਜਾਬ ਪੁਲਿਸ ਕਿਦੇ ਮਤਾਇਤ ਆ ਬੋਕਰ ਵਾਲਿਆਂ ਦੇ ਭਵੰਤਮਾਨ ਦੇ ਕਿਦੇ ਮਤਾਇਤ ਆ ਆ ਸਾਡੇ ਕਿਸਾਨ ਕੁੱਟੇ ਗਏ ਆਪਣੇ ਹੱਕ ਮੰਗਦੇ ਕੁੱਟੇ ਗਏ ਆ ਅੱਜ ਸਾਡੇ ਇੱਕ ਨੌਜਵਾਨ ਦਾ ਕਤਲ ਹੋਇਆ ਉਹਦਾ ਸੰਸਕਾਰ ਸੀ ਲੋਕਾਂ ਨੂੰ ਨਹੀਂ ਪਹੁੰਚਣ ਦਿੱਤਾ ਗਿਆ ਪੁਲਿਸ ਨੂੰ ਪਿੰਡ ਦੀ ਛੌਣੀ ਨੂੰ ਪਿੰਡ ਨੂੰ ਪੁਲਿਸ ਛੌਣੀ ਚ ਤਬਦੀਲ ਕਰ ਦਿੱਤਾ ਗਿਆ ਉੱਥੇ ਹਜ਼ਾਰਾਂ ਪੁਲਸਰਾਂ ਲਾ ਦਿੱਤਾ ਗਿਆ ਮੇਰੇ ਵਰਗਿਆਂ ਨੂੰ ਘਰੇ ਨਾਲ ਬੰਦ ਕਰ ਲਿਆ ਗਿਆ ਹਮਤੋਜ ਵਰਗਿਆਂ ਨੂੰ ਘਰਾਂ ਦੇ ਵਿੱਚ ਬੰਦ ਕਰ ਲਿਆ ਗਿਆ ਉੱਥੇ ਬੰਦੇ ਸਾਡੇ ਹੋਰ ਵੀ ਘਰਾਂ 'ਚ ਤਾਲੇ ਲਏ ਗਏ ਨਹੀਂ ਨਿਕਲ ਦਿੱਤੇ ਗਏ ਇਹ ਵੀ ਖਬਰ ਆ ਰਹੀ ਹੈ ਕਿ ਹੋ ਸਕਦਾ ਭਵੰਤਮਾਨ ਇਹ ਕਹੇ ਦੇ ਸੈਂਟਰ ਸਰਕਾਰ ਨੂੰ ਇੱਥੇ ਐਮਰਜੈਂਸੀ ਲਾ ਦਿਓ ਇੱਥੇ ਰਾਸ਼ਟਰਪਤੀ ਰਾਜ ਲਾ ਦਿਓ ਇੱਥੇ ਆਰਮੀ ਤਾਰ ਦਿਓ ਇਹ ਸੁਣਨ ਨਾਲ ਹੋਣਾ ਇਹ ਆਉਣ ਵਾਲੇ ਸਮੇਂ 'ਚ ਬੜਾ ਸਮਾਂ ਨਹੀਂ ਪੈਂਦਾ ਕਿਉਂਕਿ ਅਸੀਂ ਤਮਾਸ਼ੀ ਵੀ ਲੋਕ ਬਣ ਚੁੱਕੇ ਹਾਂ ਬਾਈ ਅਸੀਂ ਕਿਸੇ ਪਾਣੀ ਦੇ ਮੁੱਦੇ ਤੇ ਕਿਸੇ ਕਿਸਾਨੀ ਦੇ ਮੁੱਦੇ ਤੇ ਕਿਸੇ ਮਜ਼ਦੂਰਾ ਦੇ ਮੁੱਦੇ ਤੇ ਅਸੀਂ ਇਕੱਠੇ ਨਹੀਂ ਹੋ ਸਕਦੇ ਅਸੀਂ ਨਹੀਂ ਜੁੜ ਸਕਦੇ ਅਸੀਂ ਨਹੀਂ ਉੱਠ ਸਕਦੇ ਅਸੀਂ ਨਹੀਂ ਤੁਰ ਸਕਦੇ ਕੀ ਅਸੀਂ ਅੱਜ ਜਿਹੜੇ ਸਾਡੇ ਕਿਸਾਨ ਕੁੱਟੇ ਗਏ ਆ ਇਹਦੇ ਰੋਸ ਮੁਜਾਰੇ ਵਜੋਂ ਕੀ ਅਸੀਂ ਪੰਜਾਬ ਬੰਦ ਕਰਾਂਗੇ ਕੀ ਤਨ ਤਰੀਕ ਨੂੰ ਜਿਹੜਾ ਬੁੱਢੇ ਦਰਿਆ ਦੇ ਵਿੱਚ ਡਿੱਗ ਰਿਹਾ ਜ਼ਹਿਰਾਂ ਨੇ ਦਿਨੇ ਜਵਾਕ ਮੰਦਬੁੱਧੀ ਕਰਤੇ ਜਵਾਕਾਂ ਦੇ ਗੁਰਦੇ ਫੇਰ ਕਰਤੇ ਨੌਜਵਾਨ ਕੈਂਸਰ ਨਾਲ ਮਰਨ ਲੱਗੇ ਘਰ ਘਰ ਕਾਲਾ ਪੀੜਿਆ ਫੈਲ ਗਿਆ ਸਾਰਾ ਦੱਖਣੀ ਮਾਲਵਾ ਮਰ ਗਿਆ ਗੰਗਾ ਨਗਰ ਤੱਕ ਬੀਕਰਨੇਰ ਤੱਕ ਲੋਕ ਮਰ ਚੱਲੇ ਕੀ ਤਿੰਨ ਤਰੀਕ ਨੂੰ ਸਾਡੇ ਵੱਲੋਂ ਦਿੱਤਾ ਗਿਆ ਸੱਦਾ ਬੁੱਢੇ ਦਰਿਆਜ ਪੈਂਦੀਆਂ ਕਾਲੀਆਂ ਜਰਾਂ ਨੂੰ ਬੰਦ ਕਰਨ ਲਈ ਪਹੁੰਚੋਗੇ ਕਿ ਘਰਾਂ ਦੇ ਕੁੰਡੇ ਲਾ ਕੇ ਸੋਚੋਗੇ ਵੀ ਉੱਥੇ ਕੀ ਕਰਨਾ ਹੈ ਪਰਚਾ ਨਾ ਹੋ ਜੇ ਆ ਨਾ ਹੋ ਜੇ ਉਹ ਨਾ ਹੋ ਜੇ ਮੈਂ ਨਹੀਂ ਰਲਾ ਪਾਉਂਦਾ ਅਸੀਂ ਚੁੱਪ ਕਰ ਜਾਾਂਗੇ ਅਸੀਂ ਤੁਹਾਨੂੰ ਆਪਣੀ ਕਦੇ ਸ਼ਕਲ ਵੀ ਨਹੀਂ ਦਿਖਾਵਾਂਗੇ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਪੰਜਾਬੀਓ ਇਹ ਗੱਲ ਦਾ ਜਵਾਬ ਮੰਗਦਾ ਮੈਂ ਤੁਹਾਡੇ ਕੋਲੋਂ ਤੁਸੀਂ ਮੈਨੂੰ ਦੱਸ ਦਿਓ ਵੀ ਭਾਈ ਸਾਡੇ ਕੋਲ ਕੋਈ ਰਾਹ ਹੈਗਾ ਆ ਸਾਡੇ ਕੋਲ ਮੋਰੀ ਹੈਗੀ ਆ ਰਾਹ ਹੈਗਾ ਇਹ ਅਸੀਂ ਰਾਹ ਲੰਘ ਕੇ ਇਹ ਮੋਰੀ ਦੇ ਵਿੱਚ ਨਾ ਕੇ ਅਸੀਂ ਆਪਣੇ ਆਪ ਨੂੰ ਤੇ ਆਪਣੀਆਂ ਨਸਲਾਂ ਨੂੰ ਬਚਾ ਲਾਂਗੇ ਘਰ ਦੇ ਕੁੰਡੇ ਲਾ ਕੇ ਨਹੀਂ ਬਚਣਾ ਜ਼ਹਿਰ ਤੁਹਾਡੇ دریاਵਾ ਵਿੱਚ ਪਾਤੀ ਤੁਹਾਡੇ ਪਤਨਾ ਵਿੱਚ ਮਲਾਦੀ ਧਰਤੀ ਹਟਾਂ ਪਾ ਲਈ ਤੁਹਾਨੂੰ ਪਾਣੀ ਨਾਲ ਹੀ ਮਾਰ ਦੇਣਾ ਕੁੰਡੇ ਲਾ ਕੇ ਨਹੀਂ ਬਚਿਆ ਜਾਣਾ ਉਹ ਪੰਜਾਬੀਓ ਘਰਾਂ ਦੇ ਵਿੱਚੋਂ ਪੰਜਾਬ ਨੂੰ ਛੱਡ ਕੇ ਘਰਾਂ ਨੂੰ ਜੁੰਦੇ ਲਾ ਕੇ ਵੀ ਨਹੀਂ ਬਚਿਆ ਜਾਣਾ ਬਾਹਰ ਨੂੰ ਭੱਜ ਕੇ ਵੀ ਨਹੀਂ ਬਚਿਆ ਜਾਣਾ ਤੁਹਾਨੂੰ ਲੱਗਦਾ ਉਹ ਮੋਰੀ ਅਸੀਂ ਲੰਘ ਜਾਾਂਗੇ ਬਾਹਰ ਨੂੰ ਭੱਜ ਜਾਾਂਗੇ ਹੁਣ ਤਾਂ ਬਾਹਰ ਵੀ ਹਾਲਾਤ ਮਾੜੇ ਹੋ ਗਏ ਹੋਏ ਹੋਂਦ ਕੈਨੇਡਾ ਅਮਰੀਕਾ ਆਸਟ੍ਰੇਲੀਆ ਨੇ ਕਿੱਥੇ ਭੱਜ ਜੋ ਹਾਲਾਤ ਮਾੜੀ ਮਾੜੇ ਨੇ ਤੁਸੀਂ ਆਪਣੇ ਜਵਾਕਾਂ ਨੂੰ ਬਚਾਉਣ ਲਈ ਬਾਰ ਗਏ ਸੀ ਨਾ ਆਪਣਾ ਭਵਿੱਖ ਬਚਾਉਣ ਲਈ ਗਏ ਸੀ ਨਾ ਛੋਡੇ ਜਵਾਕਾਂ ਦੇ ਨਾਲ ਗੇ ਬਣਾ ਰਹੇ ਆ ਜੈਂਡਰ ਚੇਂਜ ਕਰਾਈ ਜਾਂਦੇ ਆ ਛੋਡੇ ਜਵਾਕਾਂ ਨੂੰ ਸਮਲਿੰਗੀ ਬਣਾਈ ਜਾਂਦੇ ਆ ਛੋਡੇ ਜਵਾਕਾਂ ਨੂੰ ਕੁੱਤੇ ਬਿੱਲੀਆਂ ਦੀ ਪੜ੍ਹਾਈ ਪੜ੍ਹਾਈ ਜਾਂਦੀ ਆ ਸਕੂਲਾਂ 'ਚ ਕਿੱਥੇ ਬਚੋਗੇ ਵੇ ਉਹ ਛੋਡੇ ਜਿਹੜੇ ਅੱਜ ਤੋਂ 30-30 ਸਾਲ ਚੱਲ ਚੱਲ ਸਰ ਪਹਿਲਾਂਗੇ ਕੁੜੀਆਂ ਮੁੰਡਿਆਂ ਨੇ ਗੋਰਿਆਂ ਗੋਰੀਆਂ ਕਾਲਿਆਂ ਕਾਲੀਆਂ ਨਾਲ ਵਿਆਹ ਕਰਾ ਕੇ ਟੱਪ ਗਏ ਓਏ ਨਾ ਛੋੜੇ ਜਵਾਕ ਪੱਲੇ ਰਹੇ ਨਾ ਛੋੜੇ ਪੈਸਾ ਪੱਲੇ ਰਿਹਾ ਨਾ ਪੰਜਾਬ ਪੱਲੇ ਰਿਹਾ ਨਾ ਪਛਾਣ ਪੱਲੇ ਰਹੀ ਨਾ ਬੋਲੀ ਪੱਲੇ ਰਹੀ ਉਹ ਨਾ ਕੁਝ ਵੀ ਛੋੜੇ ਪੱਲੇ ਨਹੀਂ ਰਿਹਾ ਓਏ ਕਿੰਨੇ ਮੈਨੂੰ ਦੱਸ ਦਿਓ ਮੈਂ ਬੋਲਣਾ ਛੱਡ ਦੂੰਗਾ ਭਾਈ ਮੈਂ ਕਲਪਨਾ ਛੱਡ ਦੂੰਗਾ ਮੈਂ ਧੜਫਣਾ ਛੱਡ ਦੂੰਗਾ ਮੈਂ ਨਿਕਲਣਾ ਛੱਡ ਦੂੰਗਾ ਮੈਂ ਆਪਦੀ ਖੇਤੀ ਕਰਨੀ ਸ਼ੁਰੂ ਕਰ ਦੂੰਗਾ ਕਦੇ ਮੈਂ ਸ਼ਕਲ ਨਹੀਂ ਦਿਖਾਉਂਦਾ ਆਪਾਂ ਫੋਨ ਛੱਡ ਦਾਂਗੇ ਪਰ ਵੀ ਚੱਕ ਯਾਰ ਮੈਨੂੰ ਵੀ ਕੋਈ ਰਾਹ ਦੱਸ ਦੇ ਲੱਖਾ ਸਿਆ ਸਾਡੇ ਕੋਲ ਆਹ ਰਾਹ ਹੈਗਾ ਬਾਈ ਅਸੀਂ ਆਹ ਰਾਹ ਤੇਰੇ ਨਾਲ ਤੂੰ ਵੀ ਸਾਡੇ ਨਾਲ ਆ ਜਾ ਮੈਂ ਉਹ ਰਾਹ ਤੁਹਾਡੇ ਨਾਲ ਹੋ ਜਾਊਗਾ ਬਾਈ ਓਏ ਉਹ ਹੱਥ ਬਣਾ ਲਓ ਜੜਾ ਲਓ ਹੱਥ ਬहोत ਓਏ ਓਏ ਕੁਛ ਨਹੀਂ ਓਏ ਇੱਥੇ ਜੇ ਆਈ ਤੁਸੀਂ ਬੈਠੇ ਰਹੇ ਨਾ ਆ ਲਾ ਕੇ ਮਿਲਟਰੀਆਂ ਸੀਆਰਪੀਆਂ ਆਰਮੀਆਂ ਆਗਮਾਂ ਨੂੰ ਚੱਕ ਕੇ ਬੰਦ ਕਰ ਦੇਣਗੇ ਸੋਨੂੰ ਘਰਾਂ 'ਚ ਬੰਦ ਕਰ ਦੇਣਗੇ ਫਿਰ ਜੋ ਮਰਜੀ ਕਰੀ ਜੋ ਫਿਰ ਤੁਹਾਡਾ ਨਾ ਜ਼ਮੀਨ ਨਾ ਪਾਣੀ ਨਾ ਕਿਸਾਨੀ ਨਾ ਮਜ਼ਦੂਰੀ ਨਾ ਬੋਲੀ ਨਾ ਕੋਈ ਹੋਰ ਕੱਖ ਵੀ ਨਹੀਂ ਬਚਣਾ ਹੋਏ ਨਾ ਨਸਲਾਂ ਨਾ ਫਸਲਾਂ ਨਾ ਚਟਾ ਰੋਕੇ ਕੱਖ ਨਹੀਂ ਹੋਣਾ ਅੱਜ ਦੀ ਘਟਨਾ ਸੀਰਾ ਮੁੰਡਾ ਜੋਗੇ ਤੋਂ ਸੀਰਾ ਸਿੰਘ ਲਗਾਤਾਰ ਕਾਇਸਾਦੁੱਲਾ ਹੀ ਲੜਦਾ ਆ ਰਿਹਾ ਚਿੱਟਿਆਂ ਦੇ ਖਿਲਾਫ ਨਸ਼ਿਆਂ ਦੇ ਖਿਲਾਫ ਅੱਜ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਜਿੱਟੜਾ ਠੀਕਾ ਲਾ ਕੇ ਉਹ ਸੜਕ ਤੇ ਰੱਖੀ ਬੈਠਾ ਹੈ ਅੱਜ ਸਾਰਾ ਪਿੰਡ ਆ ਗਿਆ ਅਕਲੀਆ ਸਾਰਾ ਪਿੰਡ ਛੜਕਦੇ ਆ ਕੇ ਬਹਿ ਗਿਆ ਜਿੱਦੇ ਮੁੰਡਾ ਮਰ ਗਿਆ ਉਹਦੇ ਆ ਕੇ ਬਹਿ ਗਏ ਜਿੱਦੇ ਸੀਰਾ ਬਾਰਡਰ ਵਾਸਤੇ ਚੜਿਆ ਵਾ ਸੀਗਾ ਚਿੱਟੇ ਨੂੰ ਰੋਕਣ ਖਾਤਰ ਉਹਦੇ ਉਹਦੇ ਕੋਲੇ 50 ਬੰਦੇ ਵੀ ਨਹੀਂ ਉੱਠ ਕੇ ਗਏ ਇਹਦਾ ਮਤਲਬ ਅਸੀਂ ਮਰੇ ਭਾਲ ਦੇ ਵੀ ਸਾਡਾ ਕੋਈ ਨੌਜਵਾਨ ਮਰੇ ਸਾਡੇ ਪੁੱਤ ਧੀਆਂ ਮਰਨ ਅਸੀਂ ਉਹਦੇ ਉੱਠਾਂਗੇ ਉਹਦੇ ਜਾਵਾਂਗੇ ਸਾਡਾ ਦਿਮਾਗ ਨਹੀਂ ਘੁੰਮਿਆ ਰਾਤ ਨੂੰ ਨੀਂਦ ਨਹੀਂ ਆਉਂਦੀ ਪਾਸੇ ਮਾਰਦੇ ਨੇ ਨੀਂਦ ਰਾਤ ਨੰਗ ਜਾਂਦੀ ਆ ਵੀ ਬਣੂ ਕੀ ਹੋਊਗਾ ਕੀ ਇਹ ਨਹੀਂ ਵੀ ਲੋਕਾਂ ਨੂੰ ਪਤਾ ਨਹੀਂ ਸਾਰੇ ਲੋਕਾਂ ਨੂੰ ਪਤਾ ਹੈ ਜਾਗਰਤੀ ਹੈ ਲੋਕਾਂ ਚ ਦਿਮਾਗ ਰੌਸ਼ਨ ਹੈ ਲੋਕਾਂ ਦਾ ਸਾਰੀਆਂ ਘਟਨਾਵਾਂ ਬਾਰੇ ਪਤਾ ਪਾਣੀਆਂ ਬੋਲੀਆਂ ਬਾਰੇ ਕਿਸਾਨਾਂ ਮਜ਼ਦੂਰਾਂ ਬਾਰੇ ਸਭ ਪਤਾ ਹੈ ਉਹ ਆ ਬੋਟਾ ਨੰਗੀਆਂ ਹੋਏ ਨਾ ਕਿਸਾਨੀ ਦਾ ਮੁੱਦਾ ਨਾ ਬੋਲੀ ਦਾ ਮੁੱਦਾ ਨਾ ਨਸ਼ੇ ਦਾ ਮੁੱਦਾ ਨਾ ਪਾਣੀ ਦਾ ਮੁੱਦਾ ਨਾ ਪਾਣੀ ਚ ਪੈਂਦੀਆਂ ਜ਼ਹਿਰਾਂ ਦਾ ਮੁੱਦਾ ਨਾ ਪ੍ਰਵਾਸ ਦਾ ਮੁੱਦਾ ਨਾ ਕਿਸੇ ਗਰੀਬ ਦਾ ਮੁੱਦਾ ਨਾ ਕਿਸੇ ਰੋਜ਼ਗਾਰ ਦਾ ਮੁੱਦਾ ਨਾ ਕਾਦੇ ਮੁੱਦੇ ਸੀ ਹੋਏ ਮੈਂ ਚੰਗਾ ਮੈਂ ਚੰਗਾ ਉਹ ਮਾੜਾ ਮੈਂ ਚੰਗਾ ਉਹ ਮਾੜਾ ਮੈਂ ਆ ਕਰ ਦੂੰ ਮੈਂ ਬਾਹ ਕਰ ਦੂੰ ਚੁਟਕਲੇ ਕਹਾਣੀਆਂ ਆ ਕੁਝ ਲਿਆ ਹੋਏ ਉਹ ਅਸੀਂ ਜੁੱਤੀਆਂ ਚੜਦੇ ਆਏ ਨਾ ਗਦਾਰਾਂ ਲੀਟਰ ਜੁੱਤੀਆਂ ਚੱਟ ਲੋਕ ਆਏ ਅਸੀਂ ਚੱਪਲ ਚੱਤਨਾ ਚੱਟ ਲੋਕ ਆਏ ਸੀ ਲੋਕ ਸਭਾ ਵਿਧਾਨ ਸਭਾ ਸਰਪੰਚੀ ਜਿਮਣੀ ਕੋਈ ਵੋਟਾਂ ਦਾਦੋ ਲੋਕਾਂ ਦਾ ਮੁੱਦਾ ਪੰਜਾਬ ਦਾ ਮੁੱਦੇ ਦੇ ਕੋਈ ਚੋਣ ਲੜੀ ਗਈ ਹੋਵੇ ਉਹ ਸਭ ਤੋਂ ਮਾਰਸ਼ਲ ਕਾਮ ਓਏ ਲੜਨ ਵਾਲੀ ਕਾਮ ਸੰਘਰਸ਼ ਕਰਨ ਵਾਲੀ ਕਾਮ ਉਹ ਸਭ ਤੋਂ ਨਖਿੱਧ ਕਾਮ ਬਣ ਗਈ ਉਹ ਘਰਾਂ 'ਚ ਬੜ ਕੇ ਬੈਗੀ ਹੈ ਖੱਦੋਗੀ ਯਾਰ ਜਾਣ ਤੋਂ ਬਾਅਦ ਮੇਲੇ ਮਨਾਈ ਜਾਓ ਵਰਸ਼ੀਆਂ ਮਨਾਈ ਜਾਓ ਕੀ ਫਾਇਦਾ ਯਾਰ ਜਿਉਂਦੇ ਜੀਵਨ ਤੇ ਦੀ ਗੱਲ ਨਹੀਂ ਸੁਣਨੀ ਤਾਂ ਸਾਡੇ ਵਰਗਾਂ ਨੂੰ ਚੱਕ ਕੇ ਬੰਦ ਕਰ ਦੇਣਗੇ ਕੋਈ ਨਾ ਕੋਈ ਇਲਜ਼ਾਮ ਮੜ ਕੇ ਪਰ ਠੀਕ ਹੈ ਮਗਰੋਂ ਸੋਚੀ ਜਾਓ ਬੰਦਾ ਚੰਗਾ ਸੀ ਉਦੋਂ ਵੀ ਨਿਕਲਣਾ ਸੀ ਤੋੜੋ ਇਹ ਡਰ ਦਾ ਮਾਹੌਲ ਨੂੰ ਖਤਮ ਕਰੋ دہشت ਨੂੰ ਖਤਮ ਕਰੋ ਇਹ ਇਹ ਡਰ ਘੇਰੇ ਨੂੰ ਤੋੜ ਕੇ ਡਰ ਦੇ ਘੇਰੇ ਨੂੰ ਡਰ ਦੇ ਘੇਰੇ ਨੂੰ ਤੋੜ ਕੇ ਨਿਕਲੋ ਇਹ ਪੰਜਾਬ ਦੇ ਆਪਣੀਆਂ ਨਸਲਾਂ ਲਈ ਓਏ ਉਹ ਪੰਜਾਬੀਓ ਨੇ ਯਾਦ ਰੱਖਿਓ ਮੇਰੀ ਗੱਲ ਓਏ ਉਹ ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਕਾਤਲ ਲੋਕ ਹੋਵੋਗੇ ਕਾਤਲ ਲਿਖ ਲਓ ਮੈਂ ਤੁਹਾਨੂੰ ਗੱਲ ਇਹ ਤੁਹਾਡੀਆਂ ਮਾੜੀਆਂ ਮੋਟੀਆਂ ਬੱਚੀਆਂ ਖੁੱਚੀਆਂ ਨਸਲਾਂ ਨੇ ਲਹਨਤਾਂ ਪਾਉਣ ਜਾਣੇ ਕਿ ਸਾਡੇ ਲੋਕ ਜਦੋਂ ਪਾਣੀਆਂ ਦੀ ਗੱਲ ਆਈ ਬੋਲੀ ਦੀ ਗੱਲ ਆਈ ਧਰਤੀ ਬਚਾਉਣ ਦੀ ਗੱਲ ਆਈ ਨਸਲਾਂ ਫਸਲਾਂ ਬਚਾਉਣ ਦੀ ਗੱਲ ਆਈ ਸਾਡੇ ਲੋਕ ਘਰਾਂ ਦੇ ਕੁੰਡੇ ਲਾ ਕੇ ਬਹਿ ਗਏ ਲੜਨ ਵਾਲੇ ਲੋਕ ਹੋ ਕੇ ਦਿੰਦੇ ਸੀ ਉਕਾਰਦੇ ਸੀ ਬੰਗਾਰਦੇ ਸੀ ਵੀ ਆਓ ਮੇਰੇ ਲੋਕੋ ਉੱਠੋ ਵੇ ਅਸੀਂ ਨਹੀਂ ਉੱਠੇ ਸਾਡੇ ਵੱਡ-ਵਡੇਰੇ ਬੋਝਦਲ ਬਣ ਗਏ ਕੈਰ ਬਣ ਗਏ ਘਰਾਂ 'ਚ ਕੁੰਡੇ ਲਾ ਕੇ ਬੈ ਗਏ ਆਜੋ ਭਾਈ ਹੋਏ ਆਜੋ ਬੇਨਤੀ ਆ ਆ ਸੋਚ ਲਓ ਖੜੋ ਸਾਡੇ ਕਿਸਾਨਾਂ ਨਾਲ ਅੱਜ ਜਿਹੜਾ ਲਾਠੀ ਚਾਰਜ ਹੋਇਆ ਨਾ ਅੱਜ ਸਿਰ ਗੜ ਅਗਰ ਆਹ ਜੂਨੀਅਨ ਦੇ ਉੱਤੇ ਖੜੋ ਉਹਨਾਂ ਦੇ ਰਾਜ ਜਾ ਕੇ ਅੱਜ ਪੰਜਾਬ ਦੇ ਲੋਕੋ ਬੱਚਾ ਬੱਚਾ ਬੱਚੀ ਬੱਚੀ ਢੋਦੇ ਉੱਥੇ ਸਾਡੀਆਂ ਮਾਵਾਂ ਪਿੜਾਂ ਕੱਲਾ ਕੱਲਾ ਬੰਦਾ ਉਹਨਾਂ ਦੀ ਕਾਲ ਤੇ ਪਹੁੰਚੇ ਕੋਈ ਜੂਨੀਅਨ ਨਾਲ ਜੁੜਿਆ ਕੋਈ ਨਹੀਂ ਜੁੜਿਆ ਕੋਈ ਸਿੱਧੂਪੁਰ ਨਾਲ ਜੁੜਿਆ ਕੋਈ ਡੱਲੇਵਾਲ ਨਾਲ ਜੁੜਿਆ ਕੋਈ ਢਕੌਂਦੇ ਨਾਲ ਜੁੜਿਆ ਕੋਈ ਕ੍ਰਾਂਤੀਕਾਰੀ ਜਿੱਦਾਂ ਮਰਜ਼ੀ ਜੁੜੇ ਹੋ ਪਰ ਇਹ ਮਸਲੇ ਤੇ ਇਕੱਠੇ ਹੋ ਜਾਓਗੇ ਇਕੱਠੇ ਹੋ ਜਾਓ 26 ਜਨਵਰੀ ਨੂੰ ਸੋਡਾ ਬਜ਼ੁਰਗ ਆਗੂ ਡੱਲੇਵਾਲ ਜਜੀਤ ਸਿੰਘ 26 ਜਨਵਰੀ ਆ ਗਈ 26 ਨਵੰਬਰ ਨੂੰ ਆ 26 ਆਹੀ ਜਿਹੜੀ ਆ ਗਈ ਪਰਸੋਂ ਚੌਥੇ 26 ਤਰੀਕ ਨੂੰ 75 ਸਾਲ ਦਾ ਬੰਦਾ 78 ਸਾਲ ਦਾ ਬਜ਼ੁਰਗ ਕੈਂਸਰ ਦਾ ਮਰੀਜ਼ ਡੱਲੇਵਾਲ ਮਰਨ ਵਰਤ ਤੇ ਬੈਠ ਰਿਹਾ ਸੋਡੀਆਂ ਨਸਲਾਂ ਫਸਲਾਂ ਸੋਡੀਆਂ ਜ਼ਿੰਦਗੀਆਂ ਨੂੰ ਬਚਾਉਣ ਲਈ ਸੋਡੀਆਂ ਜ਼ਮੀਨਾਂ ਨੂੰ ਬਚਾਉਣ ਲਈ ਦੇਖੂਗਾ ਕਿੰਨੇ ਕੁ ਪਹੁੰਚੋਗੇ ਉੱਥੇ ਖਲੋ ਉੱਥੇ ਵੀ ਜਾ ਕੇ ਖਲੋ ਜਾ ਕੇ ਮਹੱਲੀ ਕਮੇਨ ਸਾਹ ਮੋਰਚਾ ਲੱਗਿਆ ਸੋਡੀਆਂ ਖਾਤਰ 30-30 ਸਾਲ ਜ਼ਿੰਦਗੀਆਂ ਦੇ ਗਾਲ ਤੇ ਉਹ ਜੇਲਾ ਚ ਕਾਲ ਕੋਠੜੀਆਂ ਚ ਉਹ ਤੌਮਿੰਨ ਸਾਹਿਬ ਮੋਰਚੇ ਨੂੰ 2 ਸਾਲ ਹੋ ਗਏ ਲੋਕੋ ਉਹ 13000 ਪਿੰਡ ਦਾ ਪਿੰਡ ਆ ਉਹ ਇੱਕ ਬੰਦਾ ਵੀ ਪਿੰਡ ਚੋਂ ਨਿਕਲ ਕੇ ਵਾਰੀ ਨਾਲ ਇੱਕ ਦੰਦੇ ਵਿੱਚ ਇੱਕ ਬੰਦਾ ਇੱਕ ਪਿੰਡ ਚੋਂ 13000 ਬੰਦੇ ਦਾ ਇਕੱਠ ਹਸਾ ਦਾ ਮੋਰਚਾ 13000 ਬੰਦੇ ਦਾ ਪਰ ਨਹੀਂ ਹੋਇਆ ਉਹ ਅਸੀਂ ਕਿੱਡੇ-ਕੱਡੇ ਮੋਰਚੇ ਜੱਜੋ ਦਾ ਮੋਰਚਾ ਗੁਰੂ ਕੇ ਬਾਗ ਦਾ ਮੋਰਚਾ ਕਿੱਡੇ-ਕੱਡੇ ਮੋਰਚੇ ਅਸੀਂ ਲਾਉਂਦੇ ਰਹੇ ਆ ਚਾਬੀਆਂ ਦਾ ਮੋਰਚਾ ਇਹ ਲੰਮੇ ਚੱਲਣ ਵਾਲੇ ਮੋਰਚੇ ਅਸੀਂ ਫਤਿਹ ਕਰਦੇ ਰਹੇ ਹਾਂ ਓਏ ਉਹਨਾਂ ਲੋਕਾਂ ਜਨੀ ਜਾਗਰਤੀ ਨਹੀਂ ਸੀ ਕੋਈ ਪ੍ਰਚਾਰ ਨਹੀਂ ਸੀ ਕੋਈ ਸਾਧਨ ਨਹੀਂ ਸੀ ਪ੍ਰਚਾਰ ਦੇ ਕੋਈ ਸੁਨੇਹਾ ਨਹੀਂ ਦਿੱਤਾ ਜਾਂਦਾ ਇਹ ਫਿਰ ਵੀ ਲੋਕ ਆਪਣੇ ਕਰਦਾਰਾਂ ਨੂੰ ਜਿਉਂਦੇ ਰੱਖ ਕੇ ਉਹਨਾਂ ਮੋਰਚਿਆਂ ਨੂੰ ਸਾਡੇ ਲੋਕਾਂ ਨੇ ਫਤਿਹ ਕਰ ਦਿੱਤਾ ਓਏ ਅੱਜ ਸਾਡੇ ਕਰਦਾਰ ਕਿੱਥੇ ਚਲੇ ਗਏ ਸਾਡੀਆਂ ਜ਼ਮੀਰਾਂ ਅਣਥਾਂ ਕਿੱਥੇ ਚਲੀਆਂ ਗਈਆਂ ਨੇ ਪੰਜਾਬੀਓ ਸੁਆ ਮੇਰਾ ਵੀ ਰੱਬ ਦਾ ਵਾਸਤਾ ਯਾਰ ਖੜਗੇ ਅਸੀਂ ਸਾਡੇ ਲੜਨ ਵਾਲੇ ਲੋਕਾਂ ਨਾਲ ਫਿਰ ਇਹ ਲਾਂਬਾਂ ਦੇਗੇ ਵੀ ਕੋਈ ਲੜਨ ਵਾਲਾ ਬੱਚਾ ਹੀ ਨਹੀਂ ਖੜੀਏ ਕਿਹਦੇ ਨਾਲ ਅੱਜ ਤਾਂ ਹੈਗੇ ਨੇ ਥੋੜੇ ਕਿਸਾਨ ਆਗੂ ਨੇ ਆ ਕਾਲੇ ਪਾਣੀਆਂ ਦੇ ਮੋਰਚੇ ਦੀ ਟੀਮ ਹੈ ਥੋੜੇ ਅੱਗੇ ਲੱਗੇ ਹੋਏ ਲੋਕ ਹੈਗੇ ਅੱਜ ਤਾਂ ਖੜਜੋ ਭਰਾਵੋ ਅੱਜ ਤਾਂ ਜੁੜਜੋ ਆ ਥੋੜੇ ਡਾਂਗਾ ਮਾਰ ਰਿਹਾ ਆ ਮਾਸਟਰ ਦਾ ਮੁੰਡਾ ਡਾਂਗਾ ਮਾਰ ਰਿਹਾ ਅਜ ਕਿਸਾਨਾਂ ਦੇ ਉਹ ਯੂਨੀਵਰਸਿਟੀ ਦੇ ਵਿੱਚ ਸਾਡੇ ਵਿਦਿਆਰਥੀ ਕੁੱਟੇ ਜਾ ਰਹੇ ਆ ਪੰਜਾਬ ਵਿੱਚ ਚੰਡੀਗੜ੍ਹ ਦੇ ਵਿੱਚ ਸਾਡੀਆਂ ਕੁੜੀਆਂ ਦੀਆਂ ਗੁੱਤਾਂ ਪੱਟੀਆਂ ਜਾਂਦੀਆਂ ਉਹ ਵੀ ਬੰਦਿਆਂ ਦੁਆਰਾ ਕੁੱਟੀਆਂ ਜਾਂਦੀਆਂ ਪੁਲਿਸ ਦੇ ਬੰਦਿਆਂ ਦੁਆਰਾ ਉੱਥੇ ਬੁੜੀ ਪੁਲਿਸ ਵਾਲੀਆਂ ਨਹੀਂ ਸੀਗੀਆਂ ਆ ਸਾਡੇ ਟੀਚਰ ਮੁੰਡੇ ਕੁੜੀਆਂ ਰੋਜ਼ ਪੱਗਾਂ ਲੈਂਦੀਆਂ ਨੇ ਗੁੱਤਾਂ ਪੱਟੀਆਂ ਦੀਆਂ ਜਾਂਦੀਆਂ ਨੇ ਚੁੰਨੀਆਂ ਪਾੜਦੀਆਂ ਜਾਂਦੀਆਂ ਨੇ ਕਿਰੀਸਾ ਜਾਂਦਾ ਸੜਕਾਂ ਤੇ ਓਏ ਉਹ ਕਿਹੜਾ ਕਿਹੜਾ ਛੋਡੇ ਕੋਲੇ ਕਿਹੜਾ ਪੱਕ ਛੋਡਾ ਸਹੀ ਆ ਹਰ ਥੋੜਾ ਚਾਰ ਸਪੀਰੋਂ ਛੋੜੇ ਤੱਤੀਆਂ ਹਵਾਵਾਂ ਧੀਆਂ ਨੇਰੀਆਂ ਚੜ ਕੇ ਆ ਰਹੀਆਂ ਨੇ ਆਪਾਂ ਫੇਰ ਵਿੱਚ ਬੁਟ ਬੈਠੇ ਜਿਹੜਾ ਕਹਿੰਦਾ ਧਰਨੇ ਨਹੀਂ ਲੱਗਣ ਦਊਗਾ ਉਹ ਡਾਂਗਾ ਭਰਉਣ ਲੱਗ ਗਿਆ ਥਰੂ ਗੈਸ ਭਰਉਣ ਲੱਗ ਗਿਆ ਰਬੜ ਦੀਆਂ ਗੋਲੀਆਂ ਮਾਰਨ ਲੱਗ ਗਿਆ ਸਿਰ ਪਾੜ ਲੱਗ ਗਿਆ ਕਿਸਾਨਾਂ ਦੇ ਤੇ ਆਪ ਦੇਖੋ ਕੱਲ ਨੂੰ ਨਤੀਜਾ ਆਉਣਾ ਹੈ ਜਿਮਨੀ ਚੋਣਾ ਦਾ ਚਾਲਾਂ ਦੇ ਵਿੱਚੋਂ ਐ ਨਹੀਂ ਪਤਾ ਚਾਰੇ ਪਤਾ ਨਹੀਂ ਤਿੰਨ ਜੇ ਨਾਤ ਇਹਨਾਂ ਲੋਕਾਂ ਦੀ ਝੋਲੀ ਪਾਣੀ ਆਜੋ ਭਾਈ 3 ਦਸੰਬਰ ਨੂੰ ਸੋਡੀ ਪਰਖ ਦੀ ਘੜੀ ਹੈ ਤੇ ਨਹੀਂ ਫਿਰ ਮੋਢੇ ਚੱਕਿਆ ਹੋਇਆ ਜਵਾਕ ਜਦੋਂ ਹਸਪਤਾਲ ਜਾਵਾਂਗੇ ਮੈਂ ਨਹੀਂ ਕਹਿੰਦਾ ਪ੍ਰਮਾਤਮਾ ਹਰ ਬੰਦੇ ਹਰ ਬੱਚੇ ਹਰ ਮਾਂ ਭੈਣ ਨੂੰ ਤੰਦਰੁਸਤੀ ਬਖਸ਼ੇ ਯਾਰ ਲੰਮੀਆਂ ਉਮਰਾਂ ਮਾਣੋ ਜਵਾਨੀਆਂ ਮਾਣੋ ਪਰ ਜਿੱਦੇ ਬੱਚਾ ਚੱਕ ਕੇ ਜਵਾਹ ਚੱਕ ਕੇ ਡਾਕਟਰ ਕੋਲੇ ਫਿਰਦੇ ਹੋਏ ਨਾ ਕਿ ਡਾਕਟਰ ਸਾਹਿਬ ਸਾਡੇ ਜਵਾਹ ਨੂੰ ਨਹੀਂ ਪਤਾ ਕੀ ਹੋ ਗਿਆ ਪਤਾ ਨਹੀਂ ਲੱਗ ਰਿਹਾ ਬਿਮਾਰੀ ਕਿਹੜੀ ਹੋ ਗਈ ਕਿਉਂਕਿ ਪਾਣੀ ਨਾਲ ਹੋਣੀ ਹੈ ਬਾਈ ਛੋੜੇ ਪਾਣੀ ਜੁਰੇਨੀਅਮ ਆ ਗਿਆ ਬਾਈ ਚੈੱਕ ਕਰਾ ਲੋ ਧਰਤੀ ਹੇਠਾਂ ਚੈੱਕ ਕਰਾ ਲੋ ਦਰਿਆ ਮਾਂ ਨਹਿਰਾਂ ਕੱਸੀਆਂ ਸੂਆਂ ਦਾ ਜੁਰੇਨੀਅਮ ਆ ਗਿਆ ਛੋੜੇ 15 ਸਾਲ ਦਾ ਪਾਣੀ ਛੋੜੇ ਕੋਲ ਧਰਤੀ ਹੇਠਾਂ ਰਹਿ ਗਿਆ ਉਹ ਦੋ ਟੋਟੇ ਪੈ ਗਏ ਉਹ ਐਤ ਕੀ ਦੋ ਟੋਟੇ ਬੋਰਾਾਂ ਚ ਓਏ ਦੋ ਟੋਟੇ ਉਹ ਪੀਣ ਵਾਲੇ ਪਾਣੀ ਨੂੰ ਵੀ ਤਰਸੋਂਗੇ ਓਏ ਚੂਹੀ ਪਾਣੀ ਨੂੰ ਵੀ ਤਰਸੋਂਗੇ ਕਿਹੜੀਆਂ ਫਸਲਾਂ ਨੂੰ ਗੱਲ ਕਰਦੇ ਹੋ ਪਾਣੀ ਦੀ ਤੁਸੀਂ ਸੰਭਲ ਜੋ ਏ ਆਜ ਉੱਠ ਖੜੋ ਚਿੰਤਾ ਕਰੋ ਲਾ ਕੇ ਹੱਥ ਨੇ ਪੈਗ ਤੇ ਖਾਕਸ ਦਾ ਰੋਟੀਆਂ ਸਾਗ ਨਾਲ ਸਮਝੰਨੇ ਆਂ ਦਾਰੂ ਛੱਡ ਦਿਓ ਛੱਡ ਦਿਓ ਮੁਫਤੀਆਂ ਪੀਣੀਆਂ ਓਏ ਆ ਸਰਪੰਚੀ ਚ 20 ਵੀ 30 ਲੱਖ ਦੀਆਂ ਦਾਰੂਆਂ ਪੀ ਕੇ ਸਰਪੰਚ ਚੁਣਿਆ ਤੇ ਪਿੰਡ ਕਹਿੰਦੇ ਨਸ਼ੇ ਤੋਂ ਅਸੀਂ ਮੁਕਤ ਕਰ ਦੇਣੇ ਆ ਪਿੰਡ ਨਸ਼ਾ ਮੁਕਤ ਕਰ ਦੇਣੇ ਵਾਹ ਤੁਹਾਡੇ ਪੰਜਾਬੀਓ ਮੰਨ ਕੇ ਸੁਣੋ ਸੋਚੋ ਭਾਈ ਆ ਜਾਓ ਯਾਰ ਆਓ ਖੜੋ ਯਾਰ ਨਾਲ ਆ ਕੇ ਲੜਾਈ ਲੜਾਂਗੇ ਭਾਈ ਹੁਣ ਸਾਨੂੰ ਲੜੇ ਬਿਨਾ ਕੋਈ ਹੱਲ ਸਾਡੇ ਕੋਲੇ ਹੈ ਨਹੀਂ ਭਰਾਵੋ ਸਾਡੇ ਤਾਂ ਸਾਰੇ ਗਦਾਰ ਹੋ ਗਏ ਸਾਰੇ ਦਲਾਲ ਬੈੱਕੇ ਸਾਡੇ ਤਾਂ ਸਭ ਬਕਾਊ ਨੇ ਇਹ ਸਭ ਜੋ ਦਿਲੀ ਚਾਹੁੰਦੀ ਆ ਜੋ ਦਿਲੀ ਆਏ ਸੈਂਟਰ ਵਾਲੇ ਬੀਜੇਪੀ ਵਾਲੇ ਕਰਨਾ ਚਾਹੁੰਦੇ ਆ ਸਾਰੇ ਉਹਨਾਂ ਦੇ ਦਲਾਲ ਬਣ ਚੁੱਕੇ ਆ ਸਭ ਇਹਨਾਂ ਦੇ ਉਹਨਾਂ ਮੁਤਾਬਕ ਸ਼ੁਰੂ ਕਰਤਾ ਕੰਮ ਹੁਣ ਤਾਂ ਸਾਡੇ ਕੋਲ ਕੋਈ ਆਸ ਉਮੀਦ ਪੰਜਾਬ ਦੇ ਲੋਕ ਨੇ ਜੇ ਲੋਕ ਇਕੱਠੇ ਹੋ ਗਏ ਸਿਰ ਜੁੜ ਗਏ ਸਾਡੀਆਂ ਸਿੱਖ ਸੰਸਥਾਵਾਂ ਦੇ ਜਥੇਬੰਦੀਆਂ ਦੇ ਇਹ ਮਸਲਾ ਸਿੱਖਾਂ ਦਾ ਨਹੀਂ ਆ ਇਹ Hindu ਹੋਵੇ ਮੁਸਲਮਾਨ ਹੋਵੇ ਪੰਜਾਬ ਦੇ ਸਭ ਦਾ ਸਾਂਝਾ ਮਸਲਾ ਪ੍ਰਭੂ ਪਾਣੀ ਕੀ Hindu ਨਹੀਂ ਪੀਂਦਾ ਕਿ ਮੁਸਲਮਾਨ ਨਹੀਂ ਪੀਂਦਾ ਕਿ ਮੀਰ ਨਹੀਂ ਪੀਂਦਾ ਕਿ ਸ਼ਹਿਰਾ ਨਹੀਂ ਪੀਂਦਾ ਗਰੀਬ ਅਮੀਰ ਪਿੰਡੂ ਸਭ ਨੇ ਪਾਣੀ ਪੀਣਾ ਯਾਰ ਆਉਂਗੜਾ ਬਿਲਟ ਦਾ ਨतरीਕ ਨੂੰ ਤਾਜਪੁਰ ਰੋਡ ਜੇਲ੍ਹ ਵਾਲੇ ਪਾਸੇ ਜਿੱਦੋਂ ਆਪਾਂ ਜਾਣੇ ਆ ਉਥੋਂ ਇਹ ਡੈਂਗਾ ਦਾ 9 ਕਰੋੜ ਲੀਟਰ ਜਿਹੜੀ ਜ਼ਹਿਰ ਡਕਰੀ ਹੈ 9 ਕਰੋੜ ਲੀਟਰ ਜ਼ਹਿਰ ਉਹ ਬੰਦ ਕਰਨੀ ਆ ਐਨਜੀਟੀ ਨੇ ਸੈਂਟਰਲ ਬੋਰਡ ਨੇ ਪੰਜਾਬ ਪ੍ਰਦੂਸ਼ਣ ਬੋਰਡ ਨੇ ਆਲਾਨ ਕਰਤਾ ਹੁਕਮ ਜਾਰੀ ਕਰਤਾ ਚਿੱਠੀਆਂ ਕੱਢਤੀਆਂ ਵੀ ਇਹ ਗਰ ਕਾਨੂੰਨੀ ਇਹਨੂੰ ਬੰਦ ਕਰੋ ਬੰਦ ਕਰੋ ਬੰਦ ਕਰੋ ਇੱਕ ਵਾਰੀ ਨਹੀਂ ਕਈ ਵਾਰੀ ਉਹਨਾਂ ਨੇ ਚਿੱਠੀਆਂ ਕੱਢਤੀਆਂ ਪਰ ਸਰਕਾਰ ਬੰਦ ਨਹੀਂ ਕਰਦੀ ਭਵੰਤ ਖੜ ਕੇ ਬੋਲਦਾ ਸਟੇਜ ਤੇ ਕਿ ਪਾਣੀ ਦੀ ਜ਼ਹਿਰਾਂ ਪਾਤੀਆਂ ਦਰਿਆ ਮਾਰ ਮਾਰਤੇ ਧਰਤੀ ਹਟਾ ਜ਼ਹਿਰਾਂ ਪਾਤੀਆਂ ਬੋਰ ਕਰਕੇ ਕੋਈ ਮੁੱਖ ਮੰਤਰੀਆਂ ਭਰਾਵਾ ਤੂੰ ਵਿਰੋਧੀ ਧਰਦਾ ਐਮ ਐਲ اے ਨਹੀਂ ਮੁੱਖ ਮੰਤਰੀ ਆ ਤੇਰੀ ਸੰਵਿਧਾਨਕ ਬਾਡੀ ਨੇ ਐਨ ਜੀਟੀ ਨੇ ਹੁਕਮ ਜਾਰੀ ਕੀਤਾ ਵੀ ਬੰਦ ਕਰੋ ਇਹ ਗੈਰ ਕਾਨੂੰਨੀ ਐ ਲਾਗੂ ਕਿਨੇ ਕਰਾਉਣਾ ਭਰਾਵਾ ਲਾਗੂ ਤੂੰ ਕਰਾਉਣਾ ਤੇਰੇ ਕੋਲ ਸਰਕਾਰ ਆ ਪੁਲਿਸ ਸਭ ਤੰਤਰ ਤੇਰੇ ਕੋਲੇ ਆ ਪਰ ਨਹੀਂ ਅੱਜ ਵੀ ਐ ਲੱਗਦਾ ਇਹਨੂੰ ਵੀ ਜਿਵੇਂ ਮੈਂ ਬਰੋਦੀ ਦਰਚੀ ਬੈਠਾ ਹਾਂ ਠੀਕ ਆ ਸੱਜਣਾ ਕਰ ਲਗਦਾਰੀਆਂ ਮਾਰ ਲਾ ਡਾਂਗਾ ਕਿਸਾਨਾਂ ਦੇ ਪਾਰ ਪਾਰਦ ਸਿਰ ਇੱਥੇ ਸਾਡੇ ਸਟੂਡੈਂਟਾਂ ਦੇ ਸਾਡੇ ਟੀਚਰਾਂ ਦੇ ਕਰਦੇ ਜੋ ਧੱਕੇਸ਼ਾਹੀਆਂ ਕਰਦੇ ਆ ਪਾ ਦੇ ਜ਼ਹਿਰਾਂ ਮਲਾ ਦੇ ਜੋ ਬੱਚਾ ਖੁਜਾ ਮਾਰਦੇ ਪੰਜਾਬ ਜੋਤ ਨੂੰ ਲੱਗਦਾ ਇੱਥੇ ਜਿਨੇ ਜਿਨੇ ਪੰਜਾਬ ਨਾਲ ਗਦਾਰੀਆਂ ਕੀਤੀਆਂ ਅੱਜ ਉਹਨਾਂ ਦਾ ਨਾਂ ਕਿਹੜੀ ਲਿਸਟ ਚ ਆਉਂਦਾ ਹੈ ਕਿਹੜੇ ਇਤਿਹਾਸ ਚ ਕਿਵੇਂ ਦਰਜ ਹੋਈ ਆ ਪਤਾ ਤੈਨੂੰ ਜੋ ਜੋ ਇੱਥੇ ਪੰਜਾਬ ਨਾਲ ਕਰਕੇ ਗਏ ਆ ਰੋਲ ਤੇ ਲੋਕਾਂ ਨੇ ਮਿੱਟੀ ਚ ਧੂੜ ਚ ਰੋਲ ਤੇ ਇਤਿਹਾਸ ਵੀ ਰੋਲ ਦਿੰਦਾ ਹੈ ਇਤਿਹਾਸ ਹਮੇਸ਼ਾ ਇਮਾਨਦਾਰ ਬੰਦਿਆਂ ਨੂੰ ਯੋਧਿਆਂ ਨੂੰ ਸੂਰਮਿਆਂ ਨੂੰ ਲੜਨ ਵਾਲਿਆਂ ਨੂੰ ਹੱਕ ਤੇ ਸੱਚ ਦੇ ਪਹਿਰਾ ਦੇਣ ਵਾਲਿਆਂ ਨੂੰ ਹਮੇਸ਼ਾ ਯਾਦ ਰੱਖਦਾ ਹੈ। ਮਾੜੇ ਬੰਦਿਆਂ ਨੂੰ ਇਤਿਹਾਸ ਰੋਲ ਦਿੰਦਾ ਹੈ। ਪੰਸਿਆਂ ਕਰਲਾ ਜੋ ਮਾਨਾ ਗਿਆ ਕਰਨੀਆਂ ਸਮਾਂ 2 ਸਾਲ ਦਾ। ਲੋਕਾਂ ਨੇ ਵੱਡਿਆਂ ਵੱਡਿਆਂ ਨੂੰ ਤੂੜ ਚਟਾ ਦਿੱਤੀ ਇੱਥੇ। ਸੋ ਮੈਂ ਅਪੀਲ ਕਰਦਾ ਤਿੰਨ ਤਰੀਕ ਨੂੰ ਬਾਈ 10 ਦਸੰਬਰ ਨੂੰ ਤਾਜਪੁਰ ਰੋਡ ਲੁਧਿਆਣੇ ਦੇ ਉੱਤੇ ਜਿੱਥੋਂ ਬੁੱਢਾ ਦਰਿਆ ਦੇ ਵਿੱਚ 11 ਪੈਂਦੀਆਂ 9 ਕਰੋੜ ਲੀਟਰ ਜਿਆਹ ਇੱਕ ਦਿਨ ਚ ਪਾ ਦਿੰਦੇ ਆ 9 ਕਰੋੜ ਲੀਟਰ ਇੱਕ ਦਿਨ ਚ ਉਹ ਬੰਦ ਕਰੂਗਾ ਪਹੁੰਚੋ ਬਈ ਸਾਡੇ ਕਿਸਾਨਾਂ ਦਾ ਵੀ ਸੱਦਾ ਆਇਆ ਜਿੱਥੇ ਉੱਥੇ ਵੀ ਪਹੁੰਚੋ ਡੱਲੇ ਵਾਲ ਨੇ ਮਰਨ ਵਰਤੇ ਬੈਠਣਾ 26 ਨੂੰ ਉੱਥੇ ਵੀ ਪਹੁੰਚੋ ਕੌਮੀ ਇਨਸਾਫ ਮੋਰਚੇ ਦੀ ਪਹੁੰਚੋਣ ਘਰਾਂ ਚ ਬੈਠਣ ਦਾ ਵੇਲਾ ਨਹੀਂ ਹੁਣ ਤਾਂ ਕਮਰ कसे ਕੱਸ ਲੋ ਇਸ ਚੋਲੇ ਆ ਜ ਰੋਟੀ ਪਾ ਕੇ ਤੇ ਬਸ ਇਹ ਕਹਿ ਕੇ ਜਾਇਆ ਕਰੋ ਜੀ ਭਾਗਮਾਨੇ ਜਾਂ ਮਾਂ ਜਾਂ ਕੋਈ ਵੀ ਤੁਹਾਡੀ ਘਰਾਂ ਦੇ ਵਿੱਚ ਹੈਗੇ ਆ ਹੁਣ ਦੇਖਾਂਗੇ ਹੱਥ ਨੇ ਆਟਾ ਫੇਰ ਗੁੰਨ ਲੀ ਜੇ ਆ ਗਿਆ ਹੁਣ ਤਾਂ ਸਮਾਂ ਹੀ ਆ ਗਿਆ ਤੇ ਨਹੀਂ ਫਿਰ ਅਸੀਂ ਠੀਕ ਹੈ ਘਰਾਂ 'ਚ ਬੈਠੇ ਸਭ ਦੀ ਕਹਾਣੀ ਇਹਨਾਂ ਨੇ ਖਤਮ ਕਰ ਦਿੱਤੀ ਸੋ ਆਓ ਮੇਰਾ ਵੀਰ ਜਿੱਥੇ ਜਿੱਥੇ ੱਤਕਾ ਹੋ ਰਿਹਾ ਪੰਜਾਬ ਨਾਲ ਆਪਣੇ ਹੱਕਾਂ ਲਈ ਪੰਜਾਬ ਨੂੰ ਫੇਰ ਢਾਂਚੇ ਦੀ ਗੱਲ ਪੰਜਾਬ ਦੇ ਅਧਿਕਾਰਾਂ ਦੀ ਗੱਲ ਵੱਧ ਅਧਿਕਾਰਾਂ ਦੀ ਗੱਲ ਜਿਹੜੀ ਲਗਾਤਾਰ ਸੈਂਟਰ ਖੋਹ ਰਿਆ ਉਹਦੇ ਉੱਤੇ ਗੱਲਾਂ ਕਰਨੀਆਂ ਸਾਡੀਆਂ ਅੱਜ ਅੱਜ ਪੰਜਾਬ ਨੂੰ ਲੜਨ ਦੀ ਖੜਨ ਦੀ ਲੋੜ ਹੈ ਚਾਹੁੰਦੇ ਵਖਦੇ ਰਹੋ ਵਾਹਿਗੁਰੂ ਜੀ ਕੀ ਫਤਿਹ